ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਝੋਟੀ ਦਿਖਾਵਾਂਗੇ, ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਵੀਰੇ ਕਾਲਾ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਸਤਾਨਵੇਂ ਸੱਤ ਸੌ ਇਕਾਨਵੇਂ ਅਠਾਨਵੇਂ ਅੱਠ ਸੌ ਦਸ।
ਸਤਾਨਵੇਂ ਸੱਤ ਸੌ ਇਕਾਨਵੇਂ ਅਠਾਨਵੇਂ ਅੱਠ ਸੌ ਦਸ।
ਅਠਾਨਵੇਂ ਅੱਠ ਸੌ ਦਸ।
ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਆ ਜੀ?
ਦੂਜਾ ਵੀਰੇ।
ਬੱਚਾ ਇਹਨੇ ਕੀ ਦਿੱਤਾ?
ਕੱਟਾ ਵੀਰੇ।
ਠੀਕ ਹੈ, ਜੇਰ ਇਹਦੀ ਅਜੇ ਪੈਣੀ ਆ ਹਨਾ?
ਜੇਰ ਹਜੇ ਪੈਣੀ ਵੀਹ ਕੁ ਮਿੰਟ ਹੀ ਹੋਇਆ, ਅੱਧਾ ਘੰਟਾ।
ਸੋ ਵੀਹ ਕੁ ਮਿੰਟ ਹੋਇਆ ਸੂਈ ਨੂੰ ਇਹਨੂੰ। ਤੇ ਪਲੂਣ ਨੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਸੋਲਾਂ ਕਿਲੋ ਵੀਰੇ।
ਅੱਛਾ, ਪਲੂਣ ਦਾ ਦੁੱਧ ਪੰਦਰਾਂ ਤੋਂ ਪਾਰ ਦਿੱਤਾ ਵਾ।
ਹਾਂਜੀ ਵੀਰੇ।
ਕਿੱਥੋਂ ਆਈ ਆਪਣੇ ਕੋਲੇ?
ਇਹ ਵੀਰੇ ਆਈ ਹਰਿਆਣਾ ਤੋਂ।
ਉੱਥੋਂ ਜਾ ਕੇ ਲੈ ਕੇ ਆਉਂਦੇ ਮੱਝਾਂ ਆਪਾਂ ਜੀ।
ਹਾਂਜੀ ਵੀਰੇ।
ਤੇ ਇਹਦੇ ਆਪਾਂ ਗੱਲ ਕਰੀਏ, ਦੁੱਧ ਐਤਕੀ ਕਿੰਨਾ ਕੁ ਦੇ ਦੂ ਅੰਦਾਜ਼ਾ ਜਿਹਾ?
ਵੀਰੇ ਆਪਾਂ ਜਦੋਂ ਮੈਂ ਲੈ ਕੇ ਆਏ ਸੀ ਉਦੋਂ ਇਹ ਚਾਰ ਮਹੀਨੇ ਦੀ ਗੱਭਣ ਸੀ ਤੋਕੜ।
ਅੱਛਾ, ਜਦੋਂ ਲਿਆਂਦੀ ਸੀ
ਹਾਂ, ਉਦੋਂ ਆਏ ਮੰਨ ਲਓ ਵੀ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਸੀ।
ਉਦੋਂ ਤੋਕੜ ਗੱਭਣ ਥੱਲੇ
ਹਾਂਜੀ, ਐ ਤਾਂ ਪਲੀ ਪੁਲੀ ਵਧੀਆ।
ਜੀ, ਕਾਫੀ ਟਾਈਮ ਦੀ ਆਪਣੇ ਕੋਲ ਆਈ ਵੀ ਆ ਜੀ।
ਹਾਂ ਹਾਂ, ਗੱਭਣ ਆਈ ਆਪਣੇ।
ਬੱਚਾ ਇਹਨੇ ਦੇਤਾ ਕੱਟਾ ਹਨਾ।
ਹਾਂਜੀ।
ਤੇ ਚੋਣ ਚਵਾ ਦੀ ਕਿਵੇਂ ਆ?
ਇੱਕ ਨੰਬਰ ਆ ਵੀਰੇ ਜਮਾਂ।
ਸੋ ਵੀਰੇ ਚਵਾਈ ਦੇਖੋ, ਧਾਰਾਂ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ। ਤੇ ਮਗਰ ਸੁਣੇ ਧਾਰਾਂ ਮਾਰ ਦਿਓ ਬਾਈ ਜੀ। ਸੋ ਸੋਹਣੀ ਸਾਫ ਸੁਥਰੀ ਚਵਾਈ ਦੀ। ਸੋ ਚੋਣ ਦੇਖੋ ਯਾਰ, ਪੂਰਾ ਮੋਟਾ ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ। ਤੇ ਮੁੱਲ ਬਾਈ ਜਿਹਦਾ ਕੀ ਰੱਖਿਆ? ਬਸ ਓਕੇ ਜਾਇਜ਼ ਹੋਊਗਾ, ਤੋਰ ਦੇ ਬਾਹਰ ਨੂੰ।
ਮੁੱਲ ਬਾਈ ਫੋਨ ਤੇ ਕਰਾਂਗੇ। ਹਾਂਜੀ ਵੀਰੇ, ਜਾਇਜ਼।
ਸੋ ਵੀਰੋ ਸਿੰਗ ਸਾਈਜ਼ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਤੇ ਤਾਜੀ ਹਾਲੇ ਸੂਈ ਆ, ਤੇ ਜਿੱਦੇ ਸੂਈ ਨੂੰ ਹੋ ਗਿਆ ਇੱਕ ਮਹੀਨਾ ਉਹਦੇ ਪਤਾ ਲੱਗੂ ਵੀ ਕਿੱਥੇ ਖੇਡਦੀ ਆ ਇਹ। ਪਰ ਝੋਟੀ ਦਾ ਬਾਡੀ ਬਾਂਦਰ ਦੱਸਦੀ ਆ ਕਿ ਪੰਦਰਾਂ ਤੋਂ ਝੋਟੀ ਪਾਰ ਵਾਲੀ ਆ ਭੋਲੇ ਹੱਥ ਨਾਲ, ਜਿਹੜਾ ਸੋਲਾਂ ਸਤਾਰਾਂ ਤੁਹਾਡੀ ਸੇਵਾ ਡਿਪੈਂਡ ਆ। ਬਾਕੀ ਥਣ ਥੁਣ ਦੇਖੋ ਮੁੱਠੀ ਵਾਲਾ ਸੋਹਣਾ, ਕਿਆ ਬਾਤਾਂ। ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਠੰਡੀ ਠੁੰਡੀ ਬਾਲੀ ਤੇ ਹੈ ਇੰਦਾਰਾ ਮਾਰ ਲਾ ਬਾਈ।
ਠੀਕ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਐਵੇਂ।
ਹਾਂ, ਜਮੇ।
ਸੋ ਵੀਰੋ ਦੂਜਾ ਸੂਆ, ਤਾਜੀ ਝੋਟੀ ਸੇਲ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ।